ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਨਾਮਧਾਰੀ ਧਰਮਸ਼ਾਲਾ ਸਿਰਸਾ ਵਿਖੇ ਜੋ ਲੰਗਰ ਤਿਆਰ ਹੋ ਰਿਹਾ ਹੈ, ਉਹ ਸਾਂਬਰ ਤੇ ਇਡਲੀ ਦਾ ਲੰਗਰ ਤਿਆਰ ਹੋ ਰਿਹਾ ਹੈ। ਸੰਤ ਕੁਲਵਿੰਦਰ ਸਿੰਘ ਜੀ ਭਾਨ ਜੀ, ਇਹ ਲੰਗਰੀ ਦਾ ਬਹੁਤ ਵਧੀਆ ਕੰਮ ਕਰਦੇ ਹਨ, ਸੇਵਾ ਕਰਦੇ ਹਨ ਸਾਧ ਸੰਗਤ ਦੀ, ਨਵੇਂ ਨਵੇਂ ਪਦਾਰਥ ਲਿਆ ਕੇ ਛਕਾਉਂਦੇ ਹਨ। ਇਹਨਾਂ ਦੇ ਉੱਤੇ ਸੱਚੇ ਪਾਤਸ਼ਾਹ ਬਹੁਤ ਕਿਰਪਾ ਹੈ, ਇਸ ਟੀਮ ਦੇ ਉੱਤੇ ਬਹੁਤ ਕਿਰਪਾ ਹੈ। ਇਹ ਸੱਚੇ ਪਾਤਸ਼ਾਹ ਇੱਦਾਂ ਹੀ ਕਿਰਪਾ ਬਣਾਈ ਰੱਖਣ ਤੇ ਸਾਧ ਸੰਗਤ ਦੀ ਇਹ ਸੇਵਾ ਕਰਦੇ ਰਹਿਣ। ਇਹ ਮੇਰੀ ਸ੍ਰੀ ਸਤਿਗੁਰੂ ਉਦੈ ਸਿੰਘ ਦੇ ਚਰਨਾਂ 'ਚ ਅਰਜ਼ ਬੇਨਤੀ ਹੈ। ਮੈਂ ਰਣਵੀਰ ਸਿੰਘ Rana ji Namdhari ਆਪ ਜੀ ਨੂੰ, ਇਹਨਾਂ ਨੂੰ ਸਭ ਨੂੰ ਵਧਾਈ ਦਿੰਦਾ ਹਾਂ ਕਿ ਇਹ ਜੋ ਸਾਧ ਸੰਗਤ ਦੀ ਸੇਵਾ ਕਰ ਰਹੇ ਹਨ, ਬੜੇ ਵੱਡੇ ਭਾਗ ਹੁੰਦੇ ਹਨ ਜਿਹੜੇ ਸਾਧ ਸੰਗਤ ਦੀ ਸੇਵਾ ਕਰਦੇ ਹਨ। ਤਾਂ ਤੁਸੀਂ, ਮੇਰਾ ਚੈਨਲ ਹੈ ਨਾਮਧਾਰੀ, Rana ji Namdhari ਦੇ ਨਾਂ ਦੇ ਉੱਤੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਹੋਰ ਵੀ ਆਉਣ ਵਾਲੀ ਵੀਡੀਓ ਆਪ ਜੀ ਤੱਕ ਪਹੁੰਚਾ ਸਕਾਂ। ਸਤਿ ਸ੍ਰੀ ਅਕਾਲ ਜੀ।